ਵਾਲੀ, ਚੱਲ ਜ਼ਰੂਰੀ ਆਉਣਾ ਏ ਜੀ, ਚੱਲ ਜ਼ਰੂਰੀ ਆਉਣਾ ਜੀ।
ਤੇਗ ਬਹਾਦਰ ਹਿੰਦ ਦੀ ਚਾਦਰ ਧਰਮਾਂ ਦਾ ਰਖਵਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਹੋ ਜੀ ਸੰਗਤਾਂ ਨੂੰ ਹੈ ਬਿਨੈ ਹਮਾਰੀ, ਸਭ ਨੇ ਸਾਥ ਨਿਭਾਉਣਾ ਜੀ। ਧਰਤੀ ਪੁਰੀ ਆਨੰਦਾਂ ਵਾਲੀ, ਚੱਲ ਜ਼ਰੂਰੀ ਆਉਣਾ ਏ ਜੀ, ਚੱਲ ਜ਼ਰੂਰੀ ਆਉਣਾ ਜੀ।
ਤੇਗ ਬਹਾਦਰ ਹਿੰਦ ਦੀ ਚਾਦਰ ਧਰਮਾਂ ਦਾ ਰਖਵਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਹੋ ਜੰਜੂ ਟਿੱਕਾ ਰੱਖਣ ਦੇ ਲਈ ਸੀਸ ਗੁਰਾਂ ਨੇ ਲਾਇਆ ਏ, ਤੇਗ ਜ਼ੁਲਮ ਦੀ ਰੋਕਣ ਦੇ ਲਈ ਪੁੱਤ ਯਤੀਮ ਕਰਾਇਆ ਏ ਜੀ, ਪੁੱਤ ਯਤੀਮ ਕਰਾਇਆ ਏ।
ਐਸਾ ਗੁਰੂ ਨਾ ਮਿਲਣਾ ਕਿਧਰੇ, ਚਾਰੇ ਕੁੰਟਾਂ ਭਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਹੋ ਜੀ ਪਾਉਂਦੇ ਜੇ ਨਾ ਗੁਰੂ ਸ਼ਹੀਦੀ, ਓ ਪਾਉਂਦੇ ਜੇ ਨਾ ਗੁਰੂ ਸ਼ਹੀਦੀ, ਨਜ਼ਰ ਨਾ ਹਿੰਦੂ ਆਉਣੇ ਸੀ, ਨਾ ਮੰਦਰ ਨਾ ਦਿਓਰੇ ਰਹਿੰਦੇ, ਟੱਲ ਕਿੰਨੇ ਖੜਕਾਉਣੇ ਸੀ, ਫਿਰ ਟੱਲ ਕਿੰਨੇ ਖੜਕਾਉਣੇ ਸੀ।
ਜੀ ਬਾਂਹ ਫੜੀ ਦੀ ਲਾਜ ਰੱਖਣ ਲਈ ਪਾਇਆ ਦਿੱਲੀ ਚਾਲਾ ਹੈ। ਬਾਂਹ ਫੜੀ ਦੀ ਲਾਜ ਰੱਖਣ ਲਈ ਪਾਇਆ ਦਿੱਲੀ ਚਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਹੋ ਜੀ ਮਤੀ ਦਾਸ ਨਾ ਬੇਮੁਖ ਹੋਇਆ ਆਰੇ ਥੱਲੇ ਬਹਿ ਕੇ ਤੇ, ਸਤੀ ਦਾਸ ਨੇ ਸਿਦਕ ਨਿਭਾਇਆ ਕਸ਼ਟ ਸੀਸ ਤੇ ਸਹਿ ਕੇ ਤੇ, ਹਾਂ, ਕਸ਼ਟ ਸੀਸ ਤੇ ਸਹਿ ਕੇ ਤੇ।
ਮਿੱਠਾ ਕਰਕੇ ਭਾਣਾ ਮੰਨਣਾ ਕੰਮ ਨਾ ਕੋਈ ਸੁਖਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਮੈਂ ਵੀ ਗੁਰ ਤੋਂ ਆਪਾ ਲਾਹੁਣਾ ਭਾਈ ਦਿਆਲਾ ਕਹਿੰਦਾ ਹੈ, ਕਰਦੀ ਜ਼ੁਲਮ ਹਕੂਮਤ ਜ਼ੁਲਮੀ ਤੇ ਹੱਸ ਕੇ ਸਿੱਖ ਸਹਿੰਦਾ ਹੈ ਜੀ, ਤੇ ਹੱਸ ਕੇ ਸਿੱਖ ਸਹਿੰਦਾ ਹੈ।
ਬੈਠਾ ਦੇਗ ਚਲਾ ਸਮਾਧੀ, ਪਾਣੀ ਖਾਏ ਉਬਾਲਾ ਹੈ। ਨੌਵੇਂ ਗੁਰੂ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
1675 ਈਸਵੀ ਚੌਂਕ ਚਾਂਦਨੀ ਦਿੱਲੀ ਦਾ, ਸੀਸ ਵਾਰ ਕੇ ਗੁਰਾਂ ਨੇ ਦੱਸਿਆ, ਨਹੀਂ ਧਰਮ ਤੋਂ ਹਿੱਲੀ ਦਾ ਓਏ, ਨਹੀਂ ਧਰਮ ਤੋਂ ਹਿੱਲੀ ਦਾ।
ਲੋਕਾਂ ਖਾਤਰ ਕਿਵੇਂ ਹੈ ਮਰਨਾ, ਦੱਸਿਆ ਰਾਹ ਨਿਰਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਓ ਜੀ ਭਾਈ ਜੈਤਾ ਦੀ ਧੰਨ ਕੁਰਬਾਨੀ, ਭਾਈ ਜੈਤੇ ਦੀ ਧੰਨ ਕੁਰਬਾਨੀ ਨਹੀਂ ਕਦੇ ਭੁੱਲ ਸਕਦੇ ਹਾਂ। ਓ ਰੰਗਰੇਟੇ ਗੁਰ ਕੇ ਬੇਟੇ ਕੀਤੇ ਕੰਮ ਨਿਰਾਲੇ ਨੇ ਜੀ, ਕੀਤੇ ਕੰਮ ਨਿਰਾਲੇ ਨੇ।
ਲੱਖੀ ਸ਼ਾਹ ਵਣਜਾਰੇ ਦਾ ਨਾਂ ਜਗਦਾ ਵਾਂਗ ਮਸ਼ਾਲਾਂ ਹੈ। ਨੌਵੇਂ ਗੁਰੂ ਦਾ ਪੁਰਬ ਸ਼ਹੀਦੀ 350 ਸਾਲਾ ਹੈ ਜੀ, 350 ਸਾਲਾ ਹੈ।
ਸਭ ਸੰਗਤ ਤੇ ਜਥੇਬੰਦੀਆਂ ਸ਼ਰਧਾ ਨਾਲ ਮਨਾ ਰਹੀ ਏ, ਸਤਿਗੁਰੂ ਜੀ ਦੀ ਸਿੱਖਿਆ ਲੈ ਕੇ ਜੀਵਨ ਸਫਲ ਬਣਾ ਲਈਏ ਜੀ, ਜੀਵਨ ਸਫਲ ਬਣਾ ਲਈਏ।
ਮਹਿਮੇ ਸ਼ੇਰ ਸ਼ਰਨ ਸਿੰਘ ਰਲ ਕੇ ਕਰ ਲਈਏ ਉਪਰਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।